ਉਹਨਾਂ ਦੀ ਆਰਥਿਕ ਤੌਰ ਤੇ ਇੰਨੇ ਪਛੜ ਚੁੱਕੇ ਨੇ, ਉਹ ਸਮਾਜਿਕ ਤੌਰ ਤੇ ਸਮਾਜਿਕ ਅਨਿਆਂ ਨੂੰ ਚੱਲਦੇ ਹੋਏ, ਸਮਾਜਿਕ ਨਾ ਬਰਾਬਰੀ ਨੂੰ ਚੱਲਦੇ ਹੋਏ ਇੰਨੇ ਪਛੜ ਚੁੱਕੇ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਵੋਟ ਤਾਂ ਪਾਉਣੀ ਹੋਈ ਆ, ਸਿੱਟਣੀ ਹੋਈ ਆ, ਜਿੱਥੇ ਮਰਜ਼ੀ ਪਾ ਦਿਓ। ਅਸੀਂ ਕਿੱਥੋਂ ਆਸ ਕਰ ਲਾਂਗੇ ਕਿ ਸਾਡੇ ਲੋਕਾਂ ਦੀ ਦਸ਼ਾ ਸੁਧਰ ਜਾਏਗੀ, ਸਾਡੇ ਦਲਿਤ ਲੋਕ, ਕਿਰਤ ਕਰਨ ਵਾਲੇ ਲੋਕਾਂ ਦੀ ਦਸ਼ਾ ਸੁਧਰ ਜਾਏਗੀ? ਤੇ ਕਿ ਇਹ ਕੁਛ ਜਿਹੜੀ ਸਾਡੀ ਜਨਤਾ ਹੈ, ਜਿਹੜਾ ਉਹਨਾਂ ਦਾ ਜਿਹੜਾ ਸਮਝ ਦਾ ਲੈਵਲ ਹੈ ਜਿਹੜਾ ਬਹੁਤ ਡਾਊਨ ਹੈ, ਉਹਨਾਂ ਨੂੰ ਆਪਣੀ ਰੋਜੀ ਰੋਟੀ ਤੋਂ ਥੱਲੇ, ਮਤਲਬ ਇਹ ਤੋਂ ਬਿਨਾਂ ਹੋਰ ਉਹਨਾਂ ਨੂੰ ਸੋਚਣ ਦਾ ਸਮਾਂ ਹੀ ਨਹੀਂ ਮਿਲਦਾ। ਉਹਨਾਂ ਦੀ ਆਰਥਿਕ ਤੌਰ ਤੇ ਇੰਨੇ ਪਛੜ ਚੁੱਕੇ ਨੇ, ਉਹ ਸਮਾਜਿਕ ਤੌਰ ਤੇ ਸਮਾਜਿਕ ਅਨਿਆਂ ਨੂੰ ਚੱਲਦੇ ਹੋਏ, ਸਮਾਜਿਕ ਨਾ ਬਰਾਬਰੀ ਨੂੰ ਚੱਲਦੇ ਹੋਏ ਇੰਨੇ ਪਛੜ ਚੁੱਕੇ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਵੋਟ ਤਾਂ ਪਾਉਣੀ ਹੋਈ ਆ, ਸਿੱਟਣੀ ਹੋਈ ਆ, ਜਿੱਥੇ ਮਰਜ਼ੀ ਪਾ ਦਿਓ। ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸਾਡੀ ਵੋਟ ਦੀ ਕਿੰਨੀ ਕੀਮਤ ਹੈ, ਕਿੰਨੇ ਲੋਕ ਠੱਗ, ਚੋਰ, ਝੂਠ, ਤੂਫਾਨ, ਕ੍ਰਿਮੀਨਲ ਲੋਕ ਤੇ ਸਾਡੇ ਮਤਲਬ ਜਿਹੜੀ ਸਾਡੇ ਦੇਸ਼ ਦੀ ਜਿਹੜੀ ਰਿਪੋਰਟ ਹੈ ਜਿਹੜੀ ਕ੍ਰਿਮੀਨਲ ਲੋਕਾਂ ਦੀ, ਉਹਦੇ ਚ 37% ਲੋਕ ਨੇ, ਅਖਬਾਰ ਕਹਿੰਦੇ ਨੇ, ਕ੍ਰਾਈਮ ਬਿਊਰੋ ਨੇ ਮਤਲਬ ਜਿਹੜਾ ਡਾਟਾ ਦਿੱਤਾ, 37% ਲੋਕ ਅੱਜ ਸਾਡੇ ਬੀਜੇਪੀ ਦੀ ਸਰਕਾਰ 'ਚ ਨੇ, ਜਿਨ੍ਹਾਂ ਤੇ ਜਬਰ ਜਨਾਹ ਦੇ ਤੇ ਬਲਾਤਕਾਰ ਦੇ ਪਰਚੇ ਨੇ, ਜਿਹੜੇ ਸਾਡੇ ਐਮਪੀ ਜਿੱਤ ਕੇ ਮਤਲਬ ਉੱਥੇ ਪਾਰਲੀਮੈਂਟ 'ਚ ਬੈਠੇ ਨੇ। ਤਾਂ ਅਸੀਂ ਕਿੱਥੋਂ ਆਸ ਕਰ ਲਾਂਗੇ ਕਿ ਸਾਡੇ ਲੋਕਾਂ ਦੀ ਦਸ਼ਾ ਸੁਧਰ ਜਾਏਗੀ, ਸਾਡੇ ਦਲਿਤ ਲੋਕ, ਕਿਰਤ ਕਰਨ ਵਾਲੇ ਲੋਕਾਂ ਦੀ ਦਸ਼ਾ ਸੁਧਰ ਜਾਏਗੀ? ਤੇ ਸਾਡੇ ਦੇਸ਼ ਦੀ ਜਿਹੜੀ ਸਾਡੇ ਸਭ ਤੋਂ ਉੱਚ ਅਹੁਦੇ ਵਾਲੀ ਜਿਹੜੀ ਸਾਡੀ ਫਰਸਟ ਲੇਡੀ ਹੈ, ਰਾਸ਼ਟਰਪਤੀ, ਸਾਡੇ ਮਾਨਯੋਗ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਤੇ ਉਹਨਾਂ ਨੂੰ ਕਿਵੇਂ ਜਦੋਂ ਉਹ ਸਾਡੇ ਰਾਮ ਮੰਦਿਰ ਦਾ ਉਦਘਾਟਨ ਕਰਨ ਜਾਣਾ ਤੇ ਉਹਨੂੰ ਕਿਵੇਂ ਰਾਮ ਮੰਦਿਰ ਜਾਣ ਦੀ ਨਹੀਂ ਆਗਿਆ ਮਿਲਦੀ? ਤੇ ਅਸੀਂ ਕੀ ਕਰਦੇ ਹਾਂ? ਅਸੀਂ ਹੋਰਾਂ ਮਨੂਵਾਦੀ ਸਮ੍ਰਿਤੀ ਮਤਲਬ ਲਾਗੂ ਹੋ ਰਹੀ ਆ, ਵਿਸ਼ੇਸ਼ ਰੰਗ, ਵਿਸ਼ੇਸ਼ ਪਹਿਰਾਵਾ, ਵਿਸ਼ੇਸ਼ ਬੋਲੀ, ਵਿਸ਼ੇਸ਼ ਦੇਸ਼, ਤੇ ਇਹ ਵਿਸ਼ੇਸ਼ ਲੋਕਾਂ ਦਾ ਦੇਸ਼, ਜਿਨ੍ਹਾਂ ਨੂੰ ਸਿਰਫ ਇੱਕ ਫਿਰਕੇ ਦੇ ਲੋਕਾਂ ਨੂੰ ਹੀ ਅਧਿਕਾਰ ਹੋਏਗਾ। ਤਾਂ ਇਸ ਕਿਸਮ ਦਾ ਜਿਹੜਾ ਸਾਡੇ ਅੰਦਰ, ਸਾਡੇ ਦੇਸ਼ ਦੇ ਅੰਦਰ ਇਸ ਕਿਸਮ ਦੀ ਜਿਹੜੀ ਮਾਨਸਿਕਤਾ ਪਨਪ ਰਹੀ ਹੈ, ਜਿਹਨੂੰ ਸਾਡੇ ਤੇ ਵੱਡੇ ਪੱਧਰ ਤੇ ਜਿਹੜੀ ਸਾਡੇ ਆਰਐਸਐਸ ਚਲਾ ਰਹੀ ਹੈ, ਤਾਂ ਉਹਨਾਂ ਲਈ ਮਤਲਬ ਸਾਡੇ ਲਈ ਇੱਕ ਬਹੁਤ ਵੱਡਾ ਸੋਚਣ ਦਾ ਸਵਾਲ ਹੈ ਕਿ ਸਾਡਾ ਇੱਕ ਜਿੱਥੇ ਸਾਡਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਸਾਡਾ ਉੱਪਰ ਉੱਠਣਾ ਜ਼ਰੂਰੀ ਹੈ, ਉੱਥੇ ਰਾਜਨੀਤਿਕ ਤੌਰ ਤੇ ਵੀ ਸਾਡੀ ਜਨਤਾ ਅਵੇਅਰ ਹੋਵੇ, ਉਹਨੂੰ ਪਤਾ ਹੋਵੇ ਕਿ ਸਾਡੇ ਆਪਣੇ ਕੌਣ ਨੇ, ਉਹਨੂੰ ਪਤਾ ਹੋਵੇ ਕਿ ਸਾਡੇ ਦੁਸ਼ਮਣ ਕੌਣ ਨੇ। ਔਰ ਸਾਡੇ ਲੋਕਾਂ ਦੀ ਮਤਲਬ ਸਮਝ ਇਸ ਲੈਵਲ ਤੱਕ ਸਾਡੀ ਲੀਡਰਸ਼ਿਪ ਨੇ ਜਾਂ ਸਾਡੇ ਮਤਲਬ ਜਿਹੜੇ ਸਾਡੇ ਅਗਾਂਹਵਧੂ ਆਗੂ ਨੇ, ਉਹਨਾਂ ਨੇ ਇਸ ਲੈਵਲ ਤੱਕ ਸਾਡੇ ਪਹੁੰਚਾਉਣੀ ਹੋਏਗੀ ਕਿ ਸਾਨੂੰ ਬਾਬਰ ਨੂੰ ਜਾਬਰ ਕਹਿਣ ਦੀ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦੀ ਹੋਈ ਇੱਕੋ ਗੱਲ ਕਹਾਂਗੀ ਕਿ ਸਾਡੀ ਜਿਹੜੀ ਮਤਲਬ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਖਾਸ ਤੌਰ ਤੇ ਜਿਹੜੀ ਦਲਿਤਾਂ ਦੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਹੈ, ਸਾਡੇ ਕਾਂਗਰਸ ਦਾ ਰਾਜ ਰਿਹਾ, ਸਾਡੇ ਚਰਨਜੀਤ ਚੰਨੀ ਥੋੜਾ ਸਮਾਂ ਸਾਡੇ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹਨਾਂ ਨੇ ਲੈਂਡ ਸੀਲਿੰਗ ਐਕਟ ਦੀ ਗੱਲ ਕੀਤੀ ਤਾਂ ਨਾਲ ਦੀ ਨਾਲ ਉਹਨਾਂ ਦੀ ਬਾਂਹ ਮਰੋੜ ਲਈ ਗਈ ਪਿੱਛੇ, ਤਾਂ ਉਹਨਾਂ ਨੂੰ ਆਪਣਾ ਬਿਆਨ ਵਾਪਸ ਲੈਣਾ ਪਿਆ। ਸੋ ਲੈਂਡ ਸੀਲਿੰਗ ਐਕਟ ਵਰਗੇ ਜਿਹੜੇ ਸਾਡੇ ਕਾਨੂੰਨ ਦੇਸ਼ ਦੇ ਵਿੱਚ ਬਣੇ ਹੋਏ ਆ, ਉਹਨਾਂ ਨੂੰ ਲਾਗੂ ਕਰਨ ਤੋਂ ਕੌਣ ਰੋਕ ਰਿਹਾ, ਕਿੱਥੇ ਪ੍ਰੋਬਲਮ ਹੈ? ਤਾਂ ਸਾਨੂੰ ਉਹਨਾਂ ਨੂੰ ਆਪਣੇ ਦੋਸਤ ਤੇ ਦੁਸ਼ਮਣ ਦੀ ਸਾਨੂੰ ਪਹਿਚਾਣ ਕਰਨੀ ਹੋਏਗੀ, ਫੇਰ ਹੀ ਅਸੀਂ ਆਪਣੀ ਜਨਤਾ ਨੂੰ ਮਤਲਬ ਕੋਈ ਨਾ ਕੋਈ ਦਿਸ਼ਾ ਦੇ ਸਕਾਂਗੇ। ਤੇ ਸਾਡੀ ਜਨਤਾ ਜਿਹੜੀ 80% ਨਿਪੀੜੇ ਜਾ ਰਹੇ ਲੋਕ ਆ, ਇਹਨਾਂ ਦਾ ਇੱਕ ਰਾਜਨੀਤਿਕ ਤਾਕਤ ਵਜੋਂ ਉੱਭਰਨਾ ਤੇ ਸੱਤਾ ਵੱਲ ਨੂੰ ਵਧਣਾ ਅੱਜ ਸਮੇਂ ਦੀ ਮੁੱਖ ਲੋੜ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਬਹੁਤ ਹੋ ਚੁੱਕਾ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। Thank you very much.